ਓਏ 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 ਓਏ, ਰੁਕ ਜਾ।
ਉਹ ਸ਼ੀਖਾਂ ਨੂੰ ਹੈ ਨਹੀਂ ਕਿਤੇ?
ਨਹੀਂ ਨਹੀਂ।
ਸ਼ੀਖਾਂ ਨਾ
ਹੈ ਆ ਬੁੱਕ ਚ ਕਰ ਦੇ।
ਠੀਕ ਆ, ਜੀ ਕਰਨਾ ਹੈ ਨਹੀਂ ਉਧਰ, ਬਾਹਰ ਬਾਹਰ ਜਾ ਉਧਰ।
ਤੇਰੇ ਅੰਦਰ ਤੇਰੇ ਬਾਏ ਵੇਖ ਕਿੰਨੇ
ਨਹੀਂ, ਬਾਥਰੂਮ ਕਿਹੜੀ?
ਲੈ ਇਹਦੇ ਆ ਲੈ ਸਾਲਾ, ਇਹ ਤਾਂ ਪੌੜੀਆਂ ਤੇ ਨਿਕਲ ਜਾਣਾ।
ਕੋਈ ਨਹੀਂ, ਚੜ ਜਾਣਾ।
ਬਹੁਤ ਬਹੁਤ ਵਧਾਈਆਂ, ਹੈਪੀ ਭਰਾ ਨਵੇਂ ਫੋਨ ਦੀਆਂ, ਪੰਦਰਾਂ Pro Max ਦੀਆਂ।
ਹੋ ਗਈਆਂ ਵਧਾਈਆਂ ਜੀ।
ਭਿੰਦਾ ਭਾਜੀ ਵੀ ਪਹੁੰਚਿਆ, ਬੁੱਧੂ ਭਾਜੀ ਵੀ ਪਹੁੰਚਿਆ,
ਓਏ, ਹੱਥ ਕੀ ਕਰਦਾ? ਕੰਮ ਕਰਦਾ ਡੱਬੇ ਦਾ, ਅਸੀਂ ਨਹੀਂ ਲੈਣਾ।
ਭਲਵਾਨ ਵੀ ਪਹੁੰਚਿਆ, ਮਨਜੀਤ ਭਾਜੀ ਵੀ ਪਹੁੰਚਿਆ। ਬਹੁਤ
ਭਾਜੀ ਹੁਣੀ ਸੌ ਸੌ ਦੋ ਦੋ ਸੌ ਦੇ। ਭਾਜੀ, ਇਹ ਕੀ ਚੱਕਰ ਜੀ?
ਮੈਂ ਕਿਹਾ ਕਿਸੇ ਜਗ੍ਹਾ ਦਾ ਕਿਤੇ ਗੱਲਾਂ ਤਾਂ ਨਹੀਂ ਪੱਟ ਕੇ ਲਿਆਏ।
ਉਹ ਪਿੱਛੇ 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 ਦੇਖ। ਓਏ, ਹੌਲੀ ਹੌਲੀ ਹੌਲੀ। ਓਏ ਭਲਵਾਨ ਜੀ, ਉੱਠੋ ਓਏ, ਉੱਠੋ ਭਲਵਾਨ ਜੀ, ਉੱਠੋ ਉੱਠੋ।
ਖਾ ਦੇ ਇੱਕ ਵਾਰੀ।
ਹੌਲੀ ਹੌਲੀ ਖਾਇਆ ਕਰ।
ਓਏ ਓਏ, ਇਹ ਕਹਿੰਦਾ ਮੈਂ ਖਾਣਾ ਨਹੀਂ ਹਜੇ।
ਲੈ
ਤੇ ਨਾਲ ਕਹਿੰਦੇ ਭਿੰਦਾ ਪਵਾਰ ਆਇਆ ਹੋਇਆ, ਚਰਚਾ ਦੇ ਵਿੱਚ ਨੇ, ਚੜਤਾ ਚੜਾਈ ਹੈ ਕਹਿੰਦੇ, ਦੁਨੀਆ ਕਹਿੰਦੇ ਐਵੇਂ ਨਹੀਂ ਫੋਲੋ ਕਰਦੀ।
ਚਾਵਲੇ ਭਾਜੀ, ਫੋਨ ਲੈਣੇ ਅੱਜ ਤਿੰਨ ਤੇ ਕਿਡਨੀ ਅਸੀਂ ਇੱਕ ਹੀ ਕਢਾਈ ਆ, ਦੇਖ ਲਓ ਬੁੱਧੂ।
ਉਹ ਵੀ ਪੈਸੇ ਬਚ ਜਾਣੇ ਆ, ਕਿਡਨੀ ਬਹੁਤ ਮਹਿੰਗੀ ਵਿਕਣੀ ਆ।
ਉਹ ਵੀ ਬਚ ਜਾਣੇ। ਹੋਰ ਇਹ ਉੱਥੇ ਜਾਣੀ ਐਮਾਜ਼ੋਨ ਦੇ ਜੰਗਲਾਂ 'ਚ, ਹਾਥੀ ਨੂੰ ਪੈਣੀ ਇਹਦੀ ਕਿਡਨੀ। ਉਹਦੇ ਪੈਸੇ ਆਏ ਸਾਨੂੰ, ਨਾਸਾ ਵਾਲਿਆਂ ਨੇ ਭੇਜੇ ਕਹਿਣਾ ਪੈਸੇ, ਨਾਸਾ ਵਾਲਿਆਂ ਨੇ ਰੱਖਿਆ ਹਾਥੀ।
ਬਾਕੀ ਮੇਰਾ ਵੀਰ ਇਹ ਚ ਪਾਣੀ ਪਵਾ ਜਾਤੀ ਪੋਚਾ ਤਾਂ ਲਾਵੇ ਇਹ।
ਥੋੜੇ ਪੈਸੇ ਹੈੱਡਫੋਨਾਂ ਜੋਗੇ ਤਾਂ ਕਰ ਲਓ ਬੁੱਧੂ। ਇਹ ਚੁੱਪ ਹੀ ਕੀਤਾ ਪਿਆ ਇੱਧਰ। ਬਾਕੀ ਭਾਜੀ ਹੁਣੀ ਆਏ ਆ ਬੱਗੇ ਪਿੰਡ ਤੋਂ, ਫੋਨ ਲੈਣੇ ਕਹਿੰਦੇ। ਕਿੰਨੇ ਲੈਣੇ ਭਾਜੀ?
ਤਿੰਨ ਤਿੰਨ
ਤਿੰਨ। ਉਹ ਵੀ ਸਾਨੂੰ ਜਲਵਾ ਤੋਂ ਦਿਖਾਉਂਦੇ ਆ ਨਾ। ਕਿੰਨੇ ਖਰਚ ਦੇਣਾ?
ਖਰਚਾ ਆ ਗਿਆ ਚਾਰ LAKH ਰੁਪਈਆ ਦਾ।
ਡੇਢ, ਇੱਕ ਬਹੱਤਰ, ਡੇਢ। ਕਿੰਨੇ ਤੁਸੀਂ ਪੰਜ ਸੌ ਬਾਰਾਂ, ਪੰਜ ਸੌ ਬਾਰਾਂ ਲੈ ਲੈਣੇ?
ਨਹੀਂ, ਦੋ ਸੌ ਛਪੰਜਾ।
ਉਹ ਭਾਜੀ ਉਹਨਾਂ ਨੇ ਪੰਜ ਸੌ ਬਾਰਾਂ ਲੈਣਾ ਕਹਿੰਦੇ।
ਚੱਲ ਤੂੰ ਬਲੌਗ 'ਚ ਵਧਾ ਚੜਾ ਕੇ ਚੱਲ ਤੂੰ ਦੱਸੀ ਜਾ ਤੂੰ।
ਇੱਕ ਟੀਵੀ ਦੱਸ ਦੋ ਹੋਰ, ਇੱਕ ਟੀਵੀ ਲੈਣਾ ਕਹਿਣਾ, ਇੱਕ ਟੀਵੀ ਹਨਾ। ਬਾਕੀ ਆਪਾਂ ਨੂੰ ਚਾਹੀਦਾ ਵੱਡਾ ਫੋਨ, ਉਹ ਇਹ ਚ ਸਪੇਸ ਥੋੜੀ ਬਲੌਗ ਫੇ ਹਨਾ। ਭਲਵਾਨ ਜੀ, ਇੱਧਰ ਨੂੰ ਆਓ ਮੋਹਰ ਨੂੰ, ਤੁਸੀਂ ਪਿੱਛੇ ਖੜੇ ਆ। ਚਾਵਲੇ ਭਾਜੀ, ਗਲਤ ਗੱਲ ਆ, ਜਦ ਤੱਕ ਉਹ ਨੈਣਾ ਦਾ ਤੜਾ ਦੋ ਉਹਦਾ ਬੰਦੇ ਦਾ। ਟਿੱਕੀਆਂ ਟੁੱਕੀਆਂ ਕਰੋ ਆਰਡਰ।
ਟਿੱਕੀ ਦੇ ਮਲਕ ਦੇ ਨੇ ਚੱਕ ਕੇ
ਟਿੱਕੀਆਂ ਟਿੱਕੀਆਂ ਦੇਖੋ ਕਿੰਨੇ ਬੰਦੇ ਆ, ਕਰਾਓ।
ਜਿਹਾ ਹੀ ਮਾਰ ਦੇਣਾ।
ਭਾਜੀ ਨੇ ਕਹਿਣਾ ਇਹ ਤਾਂ ਫੋਨ ਮੇਰੇ ਖਿਆਲ ਨਾਲ ਜ਼ਿਆਦਾ ਮਹਿੰਗੇ ਨਹੀਂ ਪੈ ਗਏ, ਟਿੱਕੀਆਂ ਤੇ ਜ਼ਿਆਦਾ ਖਰਚਾ ਹੋ ਜਾਣਾ ਇਹਦਾ।
ਪੈਸੇ ਨਾ ਟਿੱਕੀਆਂ ਮੰਗੀ ਜਾ, ਦੋ ਸੌ ਦੀਆਂ ਟਿੱਕੀਆਂ ਚਾਵਲਾ ਸਾਹਿਬ ਨੇ ਪੰਜ ਹਜ਼ਾਰ ਤਿੰਨਾਂ ਫੋਨਾਂ ਚੋਂ ਕੱਢ ਜਾਣਾ ਇਹ ਦੇਖ ਲਾ।
ਹਾਂ, ਬਾਕੀ ਭਲਵਾਨ ਜੀ, ਮੂੰਹ ਮਿੱਠਾ ਕਰੋ ਤੁਸੀਂ ਤਾਂ, ਖਾਓ ਟਿੱਕੀਆਂ ਟੁੱਕੀਆਂ।
ਕਾਹਦੇ ਨਾਲ ਉਹ ਕਿ ਬੁੱਧੂ ਦਾ ਗੂਠਾ ਚੌਂਕ ਲਵੇ, ਮੂੰਹ ਮਿੱਠਾ ਕਰੋ।
ਇਹ ਬੁੱਧੂ ਹੁਣੀ ਬੋਲਦੇ ਹੀ ਨਹੀਂ ਪਏ ਕੁਛ।
ਬੁੱਧੂ ਨਾ ਮਾਜ, ਰੱਬ ਤੋਂ ਮੰਗੀਦਾ ਆ, ਮਿਲੂਗਾ ਤੈਨੂੰ ਵੀ। ਭਾਜੀ ਉਹਨਾਂ ਨੂੰ ਪਤਾ ਕਿੰਨੀ ਮਿਹਨਤ ਭਾਜੀ ਤੁਸੀਂ ਲੈਣਾ ਨਾ ਫੋਨ ਆਪਣੇ ਇੱਧਰ ਹੀ ਆ ਕਿ ਬਾਹਰੋਂ ਆਏ? ਇੱਧਰ ਮਿਹਨਤ ਬਹੁਤ ਕਰਦੇ ਆ ਭਾਈ, ਕਰੇ ਚਾਲੀ ਚਾਲੀ ਖੱਤੇ ਸੀਗੇ ਹਨਾ ਮੱਕੀ
ਸ਼੍ਰੀਨਗਰ ਡਿਊਟੀ ਭਾਈ ਦੀ।
ਨਹੀਂ, ਫੌਜੀ ਫੌਜੀ ਆ ਭਾਜੀ, ਫੌਜੀ ਆ ਭਾਜੀ।
ਦੇ ਭਾਜੀ, ਸਾਰੀਆਂ ਗੱਠਾਂ ਭਾਜੀ ਨੇ ਮੂੰਹ ਨਾਲ ਦੇੜੀਆਂ ਸਾਲਿਆ।
ਚਾਲੀ ਖੱਤੇ ਮੱਕੀ ਦੇ ਸੀ, ਮੈਂ ਕਿਹਾ ਸਾਰੀਆਂ ਗੱਠਾਂ ਮੂੰਹ ਨਾਲ ਦੇੜੀਆਂ ਭਾਜੀ ਨੇ। ਮਿਹਨਤ ਕਰਨੀ ਪੈਂਦੀ ਆ।
ਭਾਈ ਹੁਣੀ ਮਿਲੇ ਅੱਜ।
ਇਹ ਕੱਲ ਕਿੰਨੇ ਵਜੇ ਠਾਲਿਆ ਇਹਨੂੰ ਭਾਜੀ ਆਪਾਂ?
ਕੱਲ ਇਹਨੂੰ ਠਾਲਿਆ ਰਾਤੀ ਸ਼ਾਮੀ ਸਾਢੇ ਪੰਜ ਵਜੇ, ਸਾਢੇ ਪੰਜ ਠਾਲਿਆ ਤਾਂ ਨੌ ਵਜੇ ਜਾ ਕੇ ਫੇਰ ਸੌਂ ਗਿਆ।
ਹੋਰ ਸਵੇਰ ਦਾ ਸੁੱਤਾ ਪਿਆ ਜੀ।
ਜਿਹੜੇ ਬੈੱਡ ਤੇ ਪਿਆ ਸੀ ਗੱਦੇ 'ਚ ਤਾਂ ਟੋਆ ਪੈਂਦਾ ਦੇਖਿਆ, ਥੱਲੇ ਵਾਲਾ ਫੱਟਾ ਵੀ ਬਹਿ ਗਿਆ ਨਾਲ।
ਹੁਣ ਉੱਠ ਗਿਆ। ਆਹ ਦੇਖ ਲਓ ਇੱਧਰ ਹਾਲ, ਆਹ ਦੇ ਉਹ ਥੱਲੇ ਬਾਤ ਆ ਭਾਜੀ ਇਹਨੇ ਫੱਟਾ।
ਇਹ ਗੱਦੀ ਦੁਬਾਰੇ ਬਣਾਉਣੀ ਪੈਣੀ ਆ।
ਇਹ ਆਹ ਦੇਖੋ ਏਦਾਂ ਸੀਗੀ ਕੁਰਸੀ ਤੇ ਕਿੱਥੇ ਚੱਲ ਗਈ। ਆਹ ਦੇਖ ਲਓ, ਇੱਕ ਕੁਆਂਟਲ ਛਪੰਜਾ ਕਿਲੋ ਦੀ ਲਾਸ਼ ਹੋ ਗਈ ਭਾਜੀ, ਇਹ ਤੁਰਦੀ ਫਿਰਦੀ ਲਾਸ਼।
ਨਹੀਂ ਅੱਜ ਸਤਵੰਜਾ ਹੋਣਾ, ਰਾਤੀ ਮੁਫਤ ਦਾ ਖਾਦਾ ਬਹੁਤ ਇਹਨੇ।
ਆਜੋ ਬੁੱਧੂ ਜੀ, ਹੋਵੋ ਮੋਰੇ। ਤੂੰ ਪਤਾ ਕੀ ਕਰਨਾ, ਉਹ ਪਟਾਕਾ ਹੀ ਚਲਾਉਣਾ ਬਸ ਥੱਲਿਓਂ, ਜੇ ਅੱਜ ਨਾ ਚੱਲਿਆ।
ਹਾਂ, ਮੈਂ ਰੇਤਾ ਦੀ ਬੁੱਕ ਭਰ ਲਿਆ, ਮੈਂ ਉਹ ਪਾ ਦੂੰ।
ਪਟਾਕੇ ਦਾ ਤਾਂ ਪਤਾ ਨਹੀਂ, ਜਦੋਂ ਤਿੰਨ ਫੋਨਾਂ ਡੱਬੇ ਖੋਲੇ ਇਦਾਂ ਦਾ ਪਿੱਟਣ ਵੀ ਲੱਗ ਪੈਂਦਾ ਹੁੰਦਾ, ਰੱਬਾ ਸਾਡੇ ਤੇ ਆਹ ਦਿਨ ਕਦੋਂ ਆਉਣੇ ਆ।
ਨਹੀਂ ਬੁੱਧੂ ਦਾ ਵੀ ਫੋਨ ਆਈਫੋਨ ਹੀ ਆ ਇੱਧਰ। ਬੁੱਧੂ ਕਹਿੰਦਾ ਚੇਂਜ ਕਰਾਉਣਾ ਹੁਣ। ਚੱਕੋ ਭਲਵਾਨ ਜੀ,
ਲਾ ਪਹਿਲਵਾਨ ਚੱਕ ਲੈ ਚੱਕ।
ਰਹਿਣ ਦੇ, ਉੱਪਰ ਵਾਲੀ ਡਬਲ ਰੋਟੀ ਰੱਖਣ ਨੂੰ ਰਹਿਣ ਦੇ, ਇਹ ਤਾਂ ਮੈਂ ਅੱਜ ਨੰਗਾ ਹੀ ਖਾਣਾ। ਚੱਕ ਲਾ ਕੋਈ ਨਹੀਂ।
ਇੱਕ ਪਾਸਾ ਏਦਾਂ ਹੀ ਖਾਣਾ ਤੋਂ ਅੱਜ। ਕਦਾਂ ਸਹੀ ਆ? ਕੱਚੀ ਕੁੱਚੀ ਤਾਂ ਨਹੀਂ ਤੇਰੀ ਟਿੱਕੀ?
ਇਹ ਤਾਂ ਹੁਣ ਤਾਂ ਰਗੜਦੀ, ਹੁਣ ਕਿੱਥੇ ਕੱਚੀ ਆ।
ਹਾਂ, ਹਜੇ ਤਾਂ ਲੂਣ ਚੈੱਕ ਹੋਇਆ ਤੇ ਕੋ ਪਲੇਟਾਂ ਤਾਂ ਖਾਣੀਆਂ ਆ ਹਜੇ। ਆ ਦਸੰਬਰ ਚ ਚੈੱਕ ਕਰ ਲੋ, ਹੋਰ ਦੋ ਮਹੀਨੇ ਆ ਵਿਆਹ ਖਾ ਕੇ ਆਹ ਹਾਲ ਹੋਣਾ ਇਹਨਾਂ ਦਾ। ਆਹ ਦੇਖ ਲਓ,
ਇਹ
ਭਰਾ ਆਇਆ ਬੱਗਿਆਂ ਪਿੰਡ ਤੋਂ ਆਇਆ ਭਾਜੀ ਇਹ ਵੀ ਬੱਗ
ਤੂੰ ਕਹ ਦੱਸ ਦੇ, ਤੂੰ ਅੱਖਾਂ ਘਾੜੀਆਂ ਮੀਟੀਆਂ ਹੀ ਲੱਗਦੀਆਂ।
ਹਲੇ ਕੁੱਲੀਆਂ ਕਣਕਾ ਸਿੱਧਾ ਹੋ ਕੇ ਭਾਜੀ ਇਦਾਂ ਤੰਦੂਰੀ
ਇਹ ਕਹਿੰਦੇ ਅੰਨ ਦਾ ਵੈਰੀ ਆ ਭਲਵਾਨ ਵਾਂਗੂ, ਦੱਸ ਮਾੜਾ ਜਿਹਾ।
ਇਹ ਵੀ
ਰੋਟੀ ਇਦਾਂ ਇਦਾਂ ਪਾੜਦਾ ਕੁੜੀ, ਇਦਾਂ ਰਾਸ਼ਾ ਲੱਕੜਾਂ ਨਹੀਂ ਪਾੜਦਾ, ਇਦਾਂ ਪਾੜਦਾ, ਹਿਸਾਬ ਲਾ ਲਾ ਭਾਜੀ।
ਰੋਟੀਆਂ ਦਾ ਬੈਰੀ ਭਾਜੀ, ਢਿੱਡ ਖਿੱਚੀ ਜਾਂਦਾ ਉਹਦੇ ਅੰਦਰ ਨੂੰ, ਉਹ ਤਾਂ ਪੂਰਾ ਖਿੱਚਿਆ ਪਿਆ ਅੰਦਰ ਨੂੰ।
ਬਹੁਤ ਬਹੁਤ ਸਿੱਧਾ ਖੜ ਖੜ
ਭਲਵਾਨ ਕਰਾ ਦਈਏ ਤੇਰਾ ਕੰਪੀਟੀਸ਼ਨ ਇੱਧਰ ਹੈ?
ਪਤਾ ਨਹੀਂ ਕਿਹੜੇ ਵੇਲੇ ਕੀ ਮਾਰ ਦੇਣਾ ਵਾ।
ਭਲਵਾਨ ਤੋਂ ਹਾਂ ਹੀ ਨਹੀਂ ਹੋਈ ਏਦਾਂ ਦਾ ਜਮੀਕੀਆ ਜਾਂ ਨਰੋਆ ਬਹੁਤ ਹੁੰਦਾ।
ਹੈਗਾ ਸਾਲਾ ਆਪਣਾ ਹੀ ਆ, ਆਪਣਾ ਹੀ ਆ, ਆਪਣਾ ਹੀ ਆ, ਆਪਣਾ ਹੀ।
ਕਹਿੰਦਾ ਹੈਗਾ ਆਪਣਾ ਹੀ ਆ। ਇਹ ਤਾਂ ਸਾਰੇ ਪਿੰਡ ਦਾ ਚੱਕੀ ਫਿਰਦਾ ਤੂੰ, ਕਹਿੰਦਾ ਆਪਣਾ ਹੀ ਆ। ਐਡਾ ਤਾਂ ਪਿੰਡ ਦਾ ਮਿਲਾ ਕੇ ਨਹੀਂ ਹੋਣਾ। ਬਾਕੀ ਹੋਰ ਭਾਜੀ ਕੀ ਕਹਿਣਾ ਚਾਹੋਗੇ, ਦੱਸੋ ਇੱਧਰ ਲੋਕਾਂ ਨੂੰ ਜੀ।
ਦੱਸ ਦੋ ਐਰੀ ਭਾਜੀ ਮਾੜਾ ਜਿਹਾ ਕੋਈ ਦੱਸ ਦੋ।
ਸਤਿ ਸ੍ਰੀ ਅਕਾਲ ਕਰ ਦੋ ਪਹਿਲਾਂ।
ਸ਼ਰਮਾਉਂਦਾ
ਅੱਖਾਂ ਹੀ ਮੀਟਦਾ ਭਾਜੀ।
ਰਾਸ਼ਨ ਨੇ ਦਬਾਅ ਜ਼ਿਆਦਾ ਪਾਇਆ ਹੋਇਆ ਭਾਜੀ, ਹੋਰ ਗੱਲ ਕੋਈ ਨਹੀਂ ਗੀ। ਸਵੇਰੇ ਤਿੰਨ ਚਾਰ ਤਾਂ ਨਾਨ ਖਾਦੇ, ਮੁਫਤ ਦੇ ਨਾਨ ਖਾਦੇ ਵੀ, ਤੈਨੂੰ ਪਤਾ ਭਾਈ ਦਬਾਅ ਜਿਹਾ ਤਾਂ ਪੈ ਹੀ ਜਾਂਦਾ ਉਹਨਾਂ ਦਾ। ਉਹ ਮਾੜਾ ਫੋਨ ਕੱਟ ਕੇ ਗੱਲ ਕਰ ਇੱਧਰ। ਬਈ ਮਾੜਾ ਦੱਸਿਓ ਅੱਖਾਂ ਖੁੱਲੀਆਂ ਕਿ ਬੰਦ ਆ?
ਮਨੀਤ ਭਾਈ ਦੱਸੂਗਾ।
ਰੁਕ ਜਾ, ਫਲੈਸ਼ ਔਨ ਕਰਨੀ ਪੈਣੀ ਮੈਨੂੰ ਫੋਨ ਦੀ, ਫੇਰ ਪਤਾ ਲੱਗੂ ਪੂਰਾ ਪ੍ਰੋਪਰ।
ਹਾਂ ਭਾਜੀ ਮਨੀਰ।
ਵਧੀਆ ਵਧੀਆ ਜੀ।
ਭਲਵਾਨ ਜੀ ਕਦਾਂ ਖਾਈ ਜਾਂਦੇ ਟਿੱਕੀਆਂ, ਸਵਾਦ ਆ ਜਾਂ ਕਿੱਦਾਂ ਹੈ? ਇੱਕ ਹੋਰ ਆਵੇ ਪਲੇਟ।
ਦੱਸ ਕਿੱਦਾਂ ਇੱਕ ਹੋਰ ਆਵੇ ਹੈ, ਇੱਕ ਹੋਰ ਕਰ ਦਿਓ ਭਾਜੀ। ਭਲਵਾਨ ਭੁੱਖਾ ਰਹਿ ਗਿਆ ਇੱਧਰ। ਉਹ ਨਾਲ ਕੁਛ ਖਾਣ ਨੂੰ, ਕੁਛ ਪੀਣ ਨੂੰ, ਸੇਵਾ 'ਚ ਕੋਈ ਕਸਰ ਨਾ ਰਵੇ। ਚਾਵਲੇ ਭਾਜੀ ਨੇ ਕਿਹਾ ਆ ਤੇਰੀ। ਚਲੋ ਜੀ ਬੁੱਧੂ ਜੀ, ਇੱਧਰ ਨੂੰ ਮੜ ਜਾ ਮੂੰਹ ਕਰ ਦੋ। ਡਾਈਟਿੰਗ ਸਫਲ ਆ ਤੁਹਾਡੀ, ਡਾਈਟਿੰਗ ਸਫਲ ਆ।
ਬਹੁਤ ਬਹੁਤ ਵਧਾਈਆਂ ਹੈਪੀ ਭਰਾ ਨਵੇਂ ਪੰਦਰਾਂ ਪ੍ਰੋ ਮੈਕਸ ਦੀਆਂ।
ਹੋ ਗਿਆ ਵਧਾਈਆਂ ਜੀ।
ਭਿੰਦਾ ਭਾਜੀ ਵੀ ਪਹੁੰਚਿਆ, ਬੁੱਧੂ ਭਾਜੀ ਵੀ ਪਹੁੰਚਿਆ,
ਆ ਦੇ ਆ ਕੀ ਕਰਦਾ, ਕੰਮ ਕਰਦਾ ਡੱਬੇ ਦਾ, ਅਸੀਂ ਨਹੀਂ ਲੈਣਾ।
ਭਲਵਾਨ ਵੀ ਪਹੁੰਚਿਆ, ਮਨਜੀਤ ਭਾਜੀ ਵੀ ਪਹੁੰਚਿਆ। ਬਹੁਤ ਬਹੁਤ ਧੰਨਵਾਦ।
ਸਾਰੇ ਪਹੁੰਚੇ ਆ।
ਆ ਹੈਰੀ ਭਰਾ ਵੀ ਆਇਆ ਹੋਇਆ।
ਲਓ ਜੀ, ਲਓ ਜੀ, ਲਓ ਚੱਕੋ ਇੱਧਰ ਚਾਵਲੇ ਭਾਜੀ ਨੂੰ ਵੀ ਦਿਖਾ ਦਿਓ ਫੋਨ।
ਲਓ ਜੀ, ਅੱਜ ਕਰਾਤੀ ਬੱਲੇ ਬੱਲੇ ਭਾਈ ਉਹਨਾਂ ਨੇ,
ਲਾਤਾ ਮੋਟਾ ਕਹਿੰਦੇ ਡੇਢ ਲੱਖ ਰੁਪਇਆ ਲਾਤਾ ਫੌਜੀ ਨੇ ਅੱਜ।
ਟੀਕੇ ਲਾਤੇ ਇੱਧਰ।
ਸਿਰਾ ਕਰਾਤੀ ਸਿਰਾ ਬੰਦਿਆਂ ਨੇ।
ਕਰਾ ਕਰਾਤਾ ਫੌਜੀ ਸਾਹਿਬ।
ਭਲਵਾਨ ਜੀ ਆਹ ਵੀ ਪਾਓ ਨਾਲ ਹੁਣ। ਆ ਲਓ ਜੀ। ਹਾਂਜੀ
ਭਾਜੀ ਸਾਨੂੰ ਤਾਂ ਫੋਨ ਦੇਤਾ, ਗਿਫਟ ਤੁਸੀਂ ਕਰਤਾ, ਬੁੱਧੂ ਨੂੰ ਡੱਡੂ ਚਾਰਜਰ ਹੀ ਕਰ ਦੋ।
ਪਿੱਛੇ ਕਰ, ਪਿੱਛੇ ਇਥੋਂ
ਭਲਵਾਨ ਜੀ ਆਹ ਕੀ ਕਰਤਾ ਯਾਰ, ਗਹਿ ਗੱਚ ਕਰਤਾ ਤੁਸੀਂ ਤਾਂ ਕੰਮ।
ਆ ਜਾ ਭਾਈ ਆ।
ਭਾਜੀ ਆਹ ਲਿਓ ਭਾਜੀ ਮੜ ਜਾ ਫੋਨ। ਭਾਜੀ ਕਿੰਨੀ ਕੁ ਖੁਸ਼ੀ ਅੱਜ ਦੁਬਾਰਾ ਤੁਹਾਨੂੰ
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਹੈ?
ਏਦਾਂ ਸੀ ਵੀ ਜਿੱਦਾਂ ਆਪਾਂ ਪਹਿਲੇ ਟਾਂਕੇ ਹੁਣ ਸੁੱਕ ਗਏ ਸੀਗੇ, ਅੱਜ ਫਿਰ ਦੂਜੇ ਕਢਾ ਕੇ ਆਏ। ਬਹੁਤ ਖੁਸ਼ੀ ਆ। ਜਾਣੀ ਕਿ ਏਦਾਂ ਵੀ ਕਿਡਨੀ ਕਢਾਉਣ ਨਾਲ ਕੋਈ ਪ੍ਰੋਬਲਮ ਨਹੀਂ ਆਉਂਦੀ, ਬੰਦਾ ਵਧੀਆ ਚੱਲਦਾ ਆ।
ਹਾਂ
ਕੋਈ ਨਹੀਂ, ਆਈਫੋਨ ਲਿਆ ਕਰੋ, ਕਿਡਨੀ ਦਾ ਕਿਤੇ ਨਹੀਂ,
ਹੋਰ ਨਵੀਂ ਬਾਂਜੂ ਹੌਲੀ ਹੌਲੀ ਆਪ ਹੀ।
ਨਵੀਂ ਬਣ ਜਾਓ।
ਬਾਕੀ ਇੱਧਰ ਬੁੱਧੂ ਹੁਣਾਂ ਨੇ ਕਦਾਂ ਕਿਡਨੀ ਆਊ ਇਹਨਾਂ ਦੀ ਕਿਸੇ ਕੰਮ?
ਹਵਾ ਗਾਉਣ ਖਾਓ ਯਾਰ, ਕਿਡਨੀਆਂ ਦੋ ਥੋੜੇ ਹੁੰਦੀਆਂ, ਵੱਧ ਵੀ ਬਣ ਜਾਂਦੀਆਂ। ਭਲਵਾਨ ਨੂੰ ਮੜ ਜਾ ਪੁੱਛ ਯਾਰ,
ਭਲਵਾਨ ਜੀ ਕਦਾਂ
ਦੱਸ। ਹਾਂ, ਬਣ ਜਾਣਗੇ।
ਬਣ ਜਾਂਦੀਆਂ? ਕਿੰਨੀਆਂ ਕਿਡਨੀਆਂ ਕਿੰਨੀਆਂ ਹੁੰਦੀਆਂ ਇੰਨੀਆਂ ਦੱਸੋ ਤੁਸੀਂ।
ਇਹਦੇ ਤਾਂ ਪੱਥਰੀ ਵਾਂਗੂ ਬਣੀ ਰਹਿੰਦੀ ਆ ਮਹੀਨੇ ਕੁ ਬਾਅਦ।
ਖੁਰਾਕ ਹੀ ਇੰਨੀ ਆ। ਨਹੀਂ ਉਹ ਤਾਂ ਕਿੰਨੀ ਹੈ ਭਲਵਾਨ ਜੀ, ਕਿੰਨੀਆਂ ਕਿਡਨੀਆਂ ਤੁਹਾਡੇ?
ਪਤਾ ਨਹੀਂ, ਮੈਂ ਗਿਣਿਆ ਨਹੀਂ।
ਛੇ ਹੁੰਦੀਆਂ, ਤੇਰੇ ਕਿੰਨੀਆਂ ਹੈ?
ਕਿੰਨੀਆਂ ਹੋਣੀਆਂ ਜ਼ਿਆਦਾ ਪਤਾ ਨਹੀਂ ਮੈਨੂੰ, ਛੇ ਕਿੰਨੀਆਂ ਕਹਿੰਦਾ ਜ਼ਿਆਦੀਆਂ ਹੋਊਗੀਆਂ।
ਹੈ?
ਛੇ
ਤੇ ਦਿਲ ਦਿਲ ਕਿੰਨੇ ਆ ਤੇਰੇ?
ਬੈਲ
ਦਿਲ ਤਾਂ ਕਈਆਂ ਨੂੰ ਦਿੱਤਾ ਇਹਨੇ।
ਨਹੀਂ ਉਹ ਤਾਂ ਦਿਲ ਕਿੰਨੇ ਹੈ, ਕਿੰਨੇ ਆ ਤੇਰੇ ਦਿਲ ਸਰੀਰ 'ਚ?
ਰੀਤ ਭਲਾ ਇੱਕ ਹੀ ਹੋਣਾ ਤਾਂ
ਦਿਲ ਹਾਂ। ਤੇ ਫੇਫੜੇ ਕਿੰਨੇ ਫੇਫੜੇ ਹੈ?
ਦੋ ਹੋਣੇ।
ਦੋ। ਤੇ ਹੋਰ ਕੀ ਹੁੰਦਾ ਭਾਜੀ ਦੱਸ ਇਹਨੂੰ ਮੜ ਜਾ ਪੁੱਛ ਕੀ।
ਤੇਰਾ ਲੀਵਰ ਕਿਹੜਾ ਲੱਗਾ ਤੇਰੇ?
ਲੀਵਰ
ਪਤਾ ਨਹੀਂ ਗੁਰਦੇ ਕਿੰਨੇ ਹੁੰਦੇ।
ਕੱਚ ਕੱਚ ਪਚਾਊ ਮਹਿਕਮਾ ਤੋਂ ਕੋ ਲੱਗਾ, ਕੱਚ ਪਚਾਊ,
ਸਟੀਲ ਦਾ ਲੱਗਾ ਤੂੰ ਸਟੀਲ ਦਾ।
ਕੱਚ ਪਚਾਊ ਮਹਿਕਮਾ ਕਰਤਾ। ਅੱਜ ਕਿੰਨੇ ਦਾ? ਚਾਰ ਲੱਖ ਦਾ ਹੋ ਗਿਆ ਨੁਕਸਾਨ ਭਾਜੀ ਹੈ?
ਹੋ ਗਿਆ ਜੀ, ਹੋ ਗਿਆ ਜੀ।
ਇੱਕ ਦੋ ਤਿੰਨ ਚਾਰ, ਚਾਰ ਤੋਂ ਉੱਪਰ ਹੀ ਹੋ ਗਿਆ ਹੁਣ ਮੇਰੇ ਹਿਸਾਬ ਨਾਲ ਤਾਂ।
ਹਾਂ,
ਲਓ ਜੀ ਕਹਿੰਦੇ ਚਾਰ ਲੱਖ ਦਾ ਕਰਤਾ ਨੁਕਸਾਨ। ਇਧਰ ਭਾਜੀ ਹੁਣਾਂ ਨੇ ਕਰਾਇਆ, ਚਾਵਲੇ ਭਾਜੀ ਨੇ।
ਨੁਕਸਾਨ ਨਾ ਕਹਿ, ਬਾਹਰੋਂ ਗਾਹਕ ਮੁੜੀ ਜਾਂਦੇ ਮਾਮਾ, ਅੰਦਰ ਨੁਕਸਾਨ ਕਰਦੇ ਆ।
ਫਾਇਦਾ ਹੋਇਆ ਭਾਜੀ, ਫਾਇਦਾ ਜੀ, ਫਾਇਦਾ।
ਫਾਇਦਾ ਫਾਇਦਾ ਚਾਵਲੇ ਭਾਈ ਨੂੰ ਹੋਇਆ, ਸਾਨੂੰ ਨਹੀਂ। ਭਾਜੀ ਆਹ ਕਰੋ ਇੱਧਰ ਡਾਟਾ ਡੂਟਾ ਇੱਧਰ ਸਾਈਡ ਦਿਓ ਮੇਰਾ ਵੀਰ,
ਲਓ ਜੀ ਚਲੋ ਭਾਜੀ, ਇਹ ਤਾਂ ਇਹ ਤਾਂ ਮਸ਼ੀਨ ਸ਼ੁਕਰ ਕਰੋ ਆ ਗਈ, ਨਹੀਂ ਤਾਂ ਇੱਧਰ ਤਾਂ ਥੁੱਕ ਮੁਕਾ ਦੇਣਾ ਸੀ ਤੁਸੀਂ ਮੇਰੇ ਖਿਆਲ ਨਾਲ।
ਦਿਖਾ ਦਿਓ ਮਧਾਣੀ।
ਚਲੋ ਕਰਾਈ ਜਾਓ ਅੱਜ ਜਮਾ।
ਥੁੱਕ ਗਈ ਉਹ ਮਗਰ ਬਾਹਰ ਨਾਲਾਂ ਦਾ ਬਾਲਟਾ ਭਰਾ ਲਾ।
ਕਰੋ ਜੀ ਇੱਧਰ ਇੱਧਰ ਆ ਰੱਖੋ ਭਾਜੀ ਉਹਨਾਂ ਨੂੰ ਵੀ, ਇੱਧਰ ਨੂੰ ਕਰੋ ਪੇਮੈਂਟ ਫੜਾਓ ਭਾਜੀ ਉਹਨਾਂ ਨੂੰ। ਇੱਧਰ ਤਾਂ ਬੰਦ ਹੀ ਆ। ਹਾਂਜੀ, ਚੈੱਕ ਕਰ ਲਓ ਇੱਕ ਵਾਰੀ।
ਦੇਖ, ਚੈੱਕ ਕਰ ਲਾ। ਘੱਟ ਹੋਣਾ, ਘੱਟ ਹੈ।
ਦੇਖੋ, ਕਰੋ ਚੈੱਕ ਜੀ। ਲੈ ਤਾਂ ਇੱਧਰ ਮਸ਼ੀਨ ਨਾਲ ਜਿਆਦਾ ਤੇ ਇੱਧਰ ਭਾਜੀ ਦੇ ਹੱਥ ਤੇਜ਼ ਆ ਭਾਜੀ। ਆ ਨਕਲੀ ਆ ਗਿਆ ਭਾਜੀ ਵਿੱਚ।
ਆਇਆ
ਕਹਿੰਦਾ ਆਇਆ ਭਾਜੀ, ਕਹਿੰਦਾ ਆਇਆ।
ਨਹੀਂ ਨਹੀਂ, ਮੈਂ ਕਿਹਾ
ਇਹ ਲਓ ਜੀ।
ਲੰਘ ਗਿਆ।
ਬੁੱਧੂ, ਇੰਨੇ ਪੈਸੇ ਸੋਚਿਆ ਸੀ ਕਦੀ ਦੇਖੋਗੇ ਤੁਸੀਂ ਸੁਪਨੇ 'ਚ?
ਅੱਜ ਹੀ ਦੇਖੇ, ਅੱਜ ਹੀ ਦੇਖੇ ਚਾਵਲੇ ਭਾਈ ਦੀ ਦੁਕਾਨ ਤੇ।
ਲਓ ਜੀ, ਕਰਤਾ ਕਹਿੰਦੇ ਕੰਮ ਕੱਢਤਾ ਇੱਧਰ ਪੈਸਿਆਂ ਦਾ। ਭਾਜੀ ਹੁਣੀ ਸੌ ਸੌ ਦੋ ਦੋ ਸੌ ਦੇ। ਭਾਜੀ, ਇਹ ਕੀ ਚੱਕਰ ਜੀ?
ਮੈਂ ਕਿਹਾ ਕਿਸੇ ਜਗ੍ਹਾ ਦਾ ਕਿਤੇ ਗੱਲਾਂ ਤਾਂ ਨਹੀਂ ਪੱਟ ਕੇ ਲਿਆਏ।
ਲਓ ਜੀ, ਬਸ
ਭਾਜੀ ਇੰਨਾ ਗੁੱਸਾ।
ਹੋਰ ਨਾ ਮੁੜ ਕੇ ਨਹੀਂ ਨਹੀਂ, ਗਾਂਧੀ ਨਹੀਂ ਮੁੜ ਕੇ।
ਗਾਂਧੀ ਨਾ ਦੌੜ ਜਵੇ, ਗਾਂਧੀ ਨਾ ਦੌੜ ਜਵੇ ਵਿੱਚੋਂ।
ਹੈਲੋ ਭਾਜੀ, ਛੇਤੀ ਸ਼ੀਸ਼ਾ ਲੈ ਕੇ ਆਓ, ਤੜ ਗਿਆ ਉਹ ਤਾਂ।
ਬਾਈ ਕਿੰਨੇ ਦੇਣੇ ਹੁਣ?
ਹਾਂਜੀ, ਇੱਕ ਇੱਕ ਭਾਜੀ ਕਿੱਦਾਂ ਮੜੇ ਦੱਸ ਦਿਓ ਭਾਜੀ ਹੁਣ।
ਲਓ ਜੀ, ਪੀਜ਼ੇ ਨੂੰ ਪਹਿਲਾ ਪੀਸ ਹੋਣਾ ਮੇਰੇ ਖਿਆਲ ਨਾਲ ਜਿਹੜਾ ਛੱਡਤਾ ਕਹਿੰਦੇ ਭਲਵਾਨ ਹੋਣਾ ਨੇ। ਕੀ ਹੋਇਆ ਭਲਵਾਨ ਜੀ?
ਇਹਨੂੰ ਸ਼ਰਾਫ ਮਿਲਿਆ ਇਸ ਪੀਜੇ ਨੂੰ
ਇਹ ਮੈਂ ਖੋਲਿਆ ਸੀ, ਮੈਂ ਕਿਹਾ ਚੱਲ ਖਾਣੇ ਆ।
ਹਾਂ, ਜੋ ਵਿੱਚ ਦੇਖਿਆ ਮੀਟ ਵਾਲਾ। ਪਰ ਇਹ ਕਿੰਨੇ ਦਿਨ ਲਈ ਛੱਡਿਆ ਗੋਲੇ ਮੀਟ, ਦੱਸ ਦੇ।
ਇਹ ਲਾਈਫ ਟਾਈਮ ਲਈ ਮੀਟ ਛੱਡ ਦੋ ਸੱਚੀ, ਮੈਂ ਨਹੀਂ ਖਾਣਾ।
ਲਾਈਫ ਟਾਈਮ ਲਈ।
ਉਹ ਕਹਾਵਤ ਭਾਜੀ ਮੇਰੇ ਖਿਆਲ ਨਾਲ ਉਹ
ਮੈਂ ਤਾਂ ਅੱਜ ਭਾਈ ਦਿਲ ਹੀ ਨਹੀਂ ਕਰਦਾ ਹੁਣ।
ਹਾਂ,
ਪਤਾ ਨਹੀਂ ਕੁਦਰਤੀ ਦਿਲ ਨਹੀਂ ਕਰਦਾ।
ਇਹ ਦੂਜੀ ਉਹ ਕਹਾਵਤ ਜਿੱਦਾਂ ਨਾਰਮਲ ਦੇ ਦਈਏ
ਇਹ ਕਿਹੜੇ ਕੁੱਤਾ ਕੁੱਤਾ ਗੂੰ ਖਾਣਾ ਕਹਿੰਦੇ ਤੇ ਅੰਨਾ ਹੋ ਜਾਂਦਾ, ਅੰਨਾ ਹੋ ਜਾਂਦਾ, ਉਹ ਵਾਲੀ ਕਹਾਵਤ ਹੋ ਜਾਣੀ ਆ।
ਤੇ ਕੁੱਤਾ ਅੰਨਾ ਹੋ ਗਿਆ
ਮੈਂ ਤਾਂ ਬਸ ਅੱਜ ਲਈ ਆ।
ਅੱਜ ਲਈ ਖਾ ਦੇ ਇੱਕ ਵਾਰੀ।
ਨਹੀਂ ਭਲਵਾਨ ਜੀ, ਖਾ ਲਓ, ਕੋਈ ਨਹੀਂ। ਹੌਲੀ ਹੌਲੀ ਖਾਇਆ ਕਰ।
ਓਏ ਓਏ, ਇਹ ਕਹਿੰਦਾ ਮੈਂ ਖਾਣਾ ਨਹੀਂ ਹਜੇ।
ਲੈ ਉਹ ਪਿੱਛੇ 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 ਦੇਖ। ਓਏ ਹੌਲੀ ਹੌਲੀ ਹੌਲੀ। ਓਏ ਭਲਵਾਨ ਜੀ ਉੱਠੋ, ਓਏ ਉੱਠੋ ਭਲਵਾਨ ਜੀ, ਉੱਠੋ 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 ਭਲਵਾਨ ਜੀ ਉੱਠੋ।
ਮਾਰਦਾ ਹੀ ਭੜਕਾ ਭੜਕਾ।
ਕਿੱਦਾਂ ਹੁਣ ਨਹੀਂ ਲੱਗਣਾ।
ਗੁਰਦੀਪ ਦਿਖਾਲ ਦੇ ਜ਼ੋਰ ਅੱਜ ਯਾਰ ਫੇਰ।
ਹੌਲੀ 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 ਹੌਲੀ।
ਗੁਰਦੀਪ ਦਿਖਾਲ ਦੇ ਯਾਰ। ਉਹ ਨਹੀਂ, ਉਹ ਦੂਜਾ ਸਿੱਟੀ ਨਾ, ਉਹ ਗੋਲੇ ਸਿੱਟੀ ਨਾ।
ਛੱਡ।
ਚਲੋ ਗੁਰਦੀਪ ਦਿਖਾਲ ਦੇ ਜ਼ੋਰ। ਗੁਰਦੀਪ, ਗੁਰਦੀਪ ਦਿਖਾਲ ਦੇ।
ਓਏ ਪਿੱਛੇ।
ਗੁਰਦੀਪ, ਗੁਰਦੀਪ ਚੱਲ ਵੀ ਯਾਰ ਅੱਗੇ ਵਾਂਗੂ, ਪਹਿਲਾਂ ਵਾਂਗੂ, ਪਹਿਲਾਂ ਵਾਂਗੂ ਲਾ ਲਾ ਕੇ ਮਾਰ, ਲਾ ਲਾ ਕੇ।
ਭਲਵਾਨ ਮਾਰ ਚੱਕ ਕੇ।
ਨਹੀਂ, ਪਹਿਲਾਂ ਪੁੱਛ ਰਿਹਾ ਸੀ ਉਹ ਨਹੀਂ
ਨਹੀਂ ਭਲਵਾਨ ਹੁਣਾਂ ਨੂੰ ਸਾਹ ਚੜ ਗਿਆ, ਸਾਹ ਚੜ ਗਿਆ ਭਲਵਾਨ ਜੀ।
ਖੜਾਇਆ ਹੀ ਇੰਨਾ ਸਾਹ ਨੂੰ ਆਉਂਦਾ ਹੀ ਨਹੀਂ ਮਾਮਾ।
ਐਨਕਾਂ ਪਾਈਆਂ ਉਹਦੇ, ਉਹਨੇ ਐਨਕਾਂ ਦਾ ਖਿਆਲ ਰੱਖੀ।
ਐਨਕਾਂ ਮਾਰਨੀਆਂ ਉਹਨੇ ਚੱਕ ਕੇ।
ਹੜੇ।
ਹਟ ਜਾ, ਹਟ ਜਾ, ਹਟ ਜਾ, ਕਹਿੰਦਾ ਹਟ ਜਾ।
ਸੰਦੀਪ, ਤੈਨੂੰ ਗੁੱਸਾ ਆਉਂਦਾ ਹੀ ਨਹੀਂ ਤੈਨੂੰ?
ਮਾਰ ਚੱਕ ਕੇ ਇਹਨੂੰ ਭਾਂਡਿਆਂ ਦੇ ਉਧਰ ਨੂੰ।
ਯਾਰ।
ਇੱਧਰ ਨੂੰ ਆ ਜਾਓ, ਕਿਤੇ ਟੀ ਐਲ ਸੀ ਨਾ ਬਣਾ ਦਿਓ ਇੱਧਰ ਟੇਬਲਾਂ ਦੀ, ਅੱਗੇ ਟੈਂਟ ਵਾਲਿਆਂ ਦੇ। ਕੀ ਹੋਇਆ ਭਲਵਾਨ ਜੀ? ਕਦਾ
ਚੜ।
ਸਾਹ ਨਹੀਂ ਰਲਦਾ ਉਹਦਾ ਭਲਵਾਨ ਹੋਣਾ ਦਾ। ਉੱਠ ਉੱਠ ਉੱਠ।
ਉਹ ਖੜਾ ਹੋ, ਉਹ ਖੜਾ ਭਾਜੀ।
ਚੱਲ ਖੜਾ ਹੋ ਜਾ, ਖੜਾ ਹੋ ਜਾ, ਖੜਾ ਹੋ ਜਾ, ਖੜਾ ਹੋ ਜਾ, ਖੜਾ ਹੋ ਜਾ। ਭਲਵਾਨ ਜੀ, ਕੀ ਹੋ ਗਿਆ? ਹਾਂ, ਸਾਹ ਹੀ ਬਹੁਤ ਚੜਿਆ।
ਭਾਰ ਕਢਾ ਲਾ, ਟੱਟੀ ਜਾਇਆ।
ਫੇਕ ਹੋਲਾ।
ਖਾਦਾ ਹੀ ਇੰਨਾ ਜ਼ਿਆਦਾ।
ਕੀ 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 ਅੱਜ ਖਾਦਾ ਬੜ ਜਾ, ਦੱਸ ਦੇ ਅੱਜ ਲੋਕਾਂ ਨੂੰ ਕੀ ਕੀ ਖਾਦਾ ਪਹਿਲਾਂ ਸਵੇਰ ਦਾ।
ਸਾਹ ਲੈ ਕੇ ਮੈਂ ਟੋਲਟ ਜਾ ਕੇ ਆਉਂਗਾ।
ਤੇ ਨਹੀਂ, ਕੀ ਕੀ ਖਾਦਾ ਅੱਜ ਪਹਿਲਾਂ ਸਵੇਰ ਤੋਂ ਦੱਸ ਲੋਕਾਂ ਨੂੰ ਕੀ ਕੀ। ਪਹਿਲਾਂ ਕਿੰਨੀਆਂ ਰੋਟੀਆਂ ਖਾਧੀਆਂ? ਰੋਟੀਆਂ ਕਿੰਨੀਆਂ ਖਾਧੀਆਂ?
ਪੰਜ ਛੇ ਰੋਟੀਆਂ ਖਾਧੀਆਂ ਸੀਗੀਆਂ।
ਸਵੇਰੇ? ਹਾਂ, ਫਿਰ ਬਾਅਦ ਚ ਚਾਹ ਪੀਤੀ, ਨਾਲ ਬਿਸਕੁਟਾਂ ਦਾ ਪੈਕਟ ਖਾਧੇ ਦੋ, ਤੇ ਬਾਅਦ ਚ ਖਾਧਾ ਪਾਸਤਾ।
ਬੇਇੱਜ਼ਤੀ ਕਰਾਤੀ।
ਤੇ ਬਾਅਦ ਚ
ਹੋਰ ਉਹ ਉੱਥੇ ਦਹੀਂ ਭੱਲੇ।
ਦਹੀਂ ਭੱਲੇ, ਹਾਂ। ਤੇ ਬਾਅਦ ਚ ਆ ਕੇ ਪੈਟੀ।
ਹਾਂ, ਰੋਟੀਆਂ।
ਤੇ ਪੈਟੀਆਂ, ਤੇ ਹੋਰ ਬਾਅਦ ਚੋਂ ਉਸ ਤੋਂ ਬਾਅਦ ਕੀ ਖਾਧਾ? ਰੋਟੀ?
ਰੋਟੀਆਂ ਫੇਰ ਖਾਧੀਆਂ।
ਕਿੰਨੀਆਂ?
ਚਾਰ ਪੰਜ ਖਾਧੀਆਂ, ਕਿੰਨੀ ਖਾਧੀ? ਛੇ।
ਤੇ ਮਨਜੀਤ ਭਾਜੀ ਵੀ ਪਹਿਲਾਂ ਖਾਣ ਲੱਗਾ ਸੀ ਕੁਝ ਹੋਰ, ਕੁਝ ਬਾਹਰਲੀ ਆਈਟਮ ਤੋਂ। ਤੇ ਹੋਰ ਤੇ ਹੋਰ ਕੀ ਖਾਧਾ ਬਾਅਦ ਚ? ਰੋਟੀਆਂ ਤੋਂ ਬਾਅਦ ਚ ਪੀਜ਼ਾ, ਪੀਜ਼ਾ ਮੈਂ ਲਾ ਕੇ ਤੇ ਮੂੰਹ ਤੇ ਲਾਤੀ। ਤੇ ਪੀਜ਼ੇ ਤੋਂ ਬਾਅਦ ਹੁਣ ਕਹਿੰਦੇ ਘੁੰਨ ਲੱਗਾ ਹਨਾ। ਹੋਰ ਕੁਝ ਲਿਆਵੇ, ਭੁੱਖ ਹੈਗੀ ਆ?
ਥੋੜਾ ਜਿਹਾ।
ਚਲੋ ਆਜੋ ਫੇਰ।
ਭੁੱਖ ਹੈਗੀ ਆ?
ਹਾਂ, ਬੋਲੇ ਨਹੀਂ ਯਾਰ, ਟੁੱਟ ਜਾਣੀ ਕੁਰਸੀ।
ਉਹ ਨਹੀਂ ਓਏ, ਟੁੱਟ ਜਾਣੀ ਕਹਿੰਦਾ ਕੁਰਸੀ।
ਕੰਨ ਕੁੰਨ ਮਾਲੇ, ਇਹਨੂੰ ਗਰਮ ਕਰ ਲਾ।
ਨਹੀਂ।
ਨਾਨਕੇ ਤਾਂ ਨਹੀਂ ਦੇਖਣੇ ਭਲਵਾਨ ਜੀ?
ਆਹ ਦੇ ਨਾਲ।
ਨਾਨਕੀ ਦਾ ਤਾਂ ਸਾਰੀ ਉਮਰ।
ਨਾਨਕੇ। ਕਹਿੰਦਾ
ਨਾਨਕੀ ਦੇ ਤਾਂ ਰਿਹਾ ਮੈਂ ਸਾਰੀ ਉਮਰ।
ਨਾਨਕੇ ਕਿੱਥੇ ਆ ਤੇਰੇ ਭਲਵਾਨ ਜੀ?
ਨਾਨਕੇ ਤੋਂ ਤੂੰ ਆਪ ਦੇ ਤੇ ਤੂੰ ਤਾਂ ਨਬੂ ਦੇ ਵੀ ਨਹੀਂ ਛੱਡੇ।
ਕਹਿੰਦਾ ਆ ਦੇ। ਕਹਿੰਦਾ ਆ ਦੇ।
ਗਰਮ ਕਰ ਦੇਣੀ।
ਹੈਂ?
ਨਹੀਂ ਯਾਰ, ਛੱਡ, ਨਾਨਕਿਆਂ ਤੋਂ ਨਾਨਕੇ ਚੱਲ ਗਿਆ ਮੈਂ ਤਾਂ।
ਨਾ ਗਰਮ।
ਕਹਿੰਦਾ ਨਾਨਕਿਆਂ ਤੋਂ ਨਾਨਕੇ ਚਲ ਗਿਆ ਗਾਂ ਮੈਂ ਤਾਂ।
ਇਹਦਾ ਆਪਣੇ ਇਹਦਾ ਆਪਣੇ ਨਿਆਣਿਆਂ ਦੇ ਨਾਨਕੇ ਬਹੁਤ ਟਾਈਮ ਰਿਹਾ ਖੋਆ ਚੱਕਦਾ।
ਆ ਕੀ ਹੋ ਗਿਆ? ਆ ਕੀ ਹੋ ਗਿਆ?
ਟੋਲਟ ਵਾਲਾ।
ਉਹ ਇੱਧਰ ਝੁੰਡੇ ਗੋਲੇ ਹੁਣ ਸਿਆਲਾਂ ਚ ਝੁੰਡੇ। ਓਏ, ਐਨਕਾਂ ਨੂੰ ਕੀ ਹੋ ਗਿਆ ਗੋਲੇ?
ਯਾਰ ਉਹੀ
ਆ ਕੀ? ਇਹ ਤਾਂ ਕੋਟ ਚੋਂ ਵੀ ਨਹੀਂ ਨਿਕਲਣਾ ਭਾਜੀ।
ਨਹੀਂ, ਕੋਟ ਚ ਤਾਂ ਨਹੀਂ ਗਿਆ, ਮੂੰਹ ਤੇ ਪਿਆ ਸਾਰਾ।
ਹੈ?
ਮੂੰਹ ਤੇ ਪਿਆ।
ਨਹੀਂ, ਕਹਿੰਦਾ ਮੂੰਹ ਤੇ ਹੀ ਪਿਆ।
ਭਲਵਾਨ।
ਕਿਹੜੇ ਲੈਣੇ ਬੂਟ?
ਯਾਰ ਇਹ ਚ ਇਹ ਚ ਦਿਖਾਇਓ ਕਲਰ ਹਰੇ ਜਿਹੇ ਰੰਗ ਦੇ ਜਿਹੜੇ। ਨਹੀਂ, ਇਹ ਨਹੀਂ ਨਹੀਂ ਸਾਲਾ।
ਹਰੇ ਰੰਗ ਦੇ ਹਾਂ, ਕਿਹੜੇ? ਇਹ ਤਾਂ ਮੰਡੀ ਲੈ ਜਾਂਦੇ ਆ ਤੈਨੂੰ। ਪੂਰਾ ਜੀ, ਤੁਸੀਂ ਵੀ ਦੇਖੋ।
ਨਹੀਂ ਨਹੀਂ, ਕੋਈ ਗੱਲ ਨਹੀਂ, ਆਪਾਂ ਦੇਖ
ਦੇਖੋ ਕੀ ਲੈਣਾ। ਭਲਵਾਨ ਜੀ, ਕਦਾਂ ਕਿਹੜੇ ਚਾਹੀਦੇ ਪਜਾਮੇ? ਕਿਹੜੇ ਕਿਹੜੇ?
ਜਿੱਦਾਂ ਉਹ ਜਿਹੜੇ ਉੱਧਰ ਪੋਲਿਸਟਰ ਟਾਈਪ।
ਪਹਿਲਾਂ ਦੱਸ ਕਹਿਣਾ ਕਿਹਨੇ ਸਿਖਾਇਆ ਤੈਨੂੰ? ਕਿਹੜੇ ਆ ਵਾਲੇ?
ਭਾਜੀ ਮੈਂ ਉੱਧਰ ਦੇਖ ਕੇ ਆਇਆ ਦੂਜੇ ਵਾਲੇ ਪਿਊਮਾ ਦੇ।
ਦੂਸਰੇ ਵਾਲਾ ਕਿਹੜਾ ਆ ਗਿਆ ਪਿਊਮਾ?
ਉਹ ਇਹ ਨਹੀਂ, ਇਹ ਤਾਂ ਭੈਣ ਝੱਗੀ ਜੀ ਦੇਤੀ। ਹੋਰ ਹੈ ਨਹੀਂ ਅੱਜ
ਪਹਿਲਵਾਨ ਕਹਿੰਦਾ ਸ਼ੀ ਕਰਨਾ।
ਕੀ ਕਰਨਾ? ਪੁੱਛ ਇਹਨਾਂ ਨੂੰ, ਹੈਗਾ ਬਾਥਰੂਮ?
ਹੈਗਾ। ਬੂਟ।
ਪੁੱਛ ਇਹਨਾਂ ਨੂੰ, ਪੁੱਛ।
ਬਾੜ ਚ ਕਰਦੇ ਇੱਕ ਅੱਧੇ।
ਪੁੱਛ ਉਹਨਾਂ ਨੂੰ, ਤੂੰ ਜਾ ਕੇ ਪੁੱਛ, ਪੁੱਛ ਤੂੰ ਕੋਈ ਪੁੱਛ ਲੈ, ਹੈਗਾ ਇਹਨਾਂ ਨੂੰ। ਚੱਲ ਚੱਲ।
ਠੀਕ ਆ ਨਹੀਂ,
ਠੀਕ ਆ ਹੈ ਆ ਬੁੱਕ ਚ ਕਰਦੇ।
ਕੀ ਕਰਨਾ ਹੈ ਨਹੀਂ ਉਧਰ, ਬਾਹਰ ਬਾਹਰ ਜਾ ਉਧਰ।
ਤੇਰੇ ਅੰਦਰ ਤੇਰੇ ਬਾਏ ਦੇ ਕੇ
ਨਹੀਂ। ਬਾਥਰੂਮ ਕਿਹੜੀ?
ਲੈ।
ਕੋਈ ਨਹੀਂ, ਚੜ ਜਾਣਾ।
ਲੈ ਸਾਲਾ, ਇਹ ਤਾਂ ਪੌੜੀਆਂ ਤੇ ਨਿਕਲ ਜਾਣਾ।
ਚੱਲ ਇਹਨੂੰ ਕਰਾ ਲਿਆਉਣੇ ਆ, ਚੱਲ ਪੰਜਵੇਂ ਫਲੋਰ।
ਮੇਰੀ ਗੱਲ ਸੁਣ ਲਓ, ਤੁਸੀਂ ਤੇ ਚਾੜ ਤਾਂ ਦਿੱਤਾ ਪੰਜਵੇਂ ਫਲੋਰ ਤੇ, ਪੌੜੀਆਂ ਤੇ ਕਰਦਾ, ਮੁੜ ਕੇ ਪਿਸ਼ਾਬ ਘੱਟ ਰਿਫਾਈਂਡ ਨਿਕਲਣਾ ਵਿੱਚ।
ਜਿੱਦਾਂ ਖਾ ਕੇ ਆਇਆ ਬਰਗਰ ਸ਼ਰਗਰ ਅੱਜ।
ਆਂਦਾ ਬੋਣਾ ਦੇਖੋ।
ਆਹ।
ਤੇ ਪਹਿਲਾਂ ਦੇਖੀ ਤੁਹਾਡੀ ਦੇਖੀ।
ਇਹ ਚੱਲਦੀ ਭਾਜੀ? ਚੱਲਦੀ ਹੈ।
ਓਏ ਨੱਠਣਾ।
ਦੇਖੋ ਤਾਂ ਮਾੜਾ ਜਿਹਾ। ਉਹ ਜ਼ਿਆਦਾ ਨਾ ਦੜਾਈ, ਜ਼ਿਆਦਾ ਤੇਜ਼ ਨਾ ਕਰੀ, ਜ਼ਿਆਦਾ ਤੇਜ਼ ਨਾ ਕਰੀ, ਹੋਰ ਨਾ ਇੱਧਰ ਵੱਜੇ। ਉਹਦਾ ਨਾਰਮਲ ਨਾਰਮਲ। ਚੱਲ ਚੱਲ ਚੱਲ, ਪੂਰਾ ਵੀ ਦੌੜੂਗਾ ਇਹਦੇ ਬਰਾਬਰ ਫੇ ਪੂਰਾ ਜੀ। ਆ ਮਾੜਾ ਜਿਹਾ ਮਿਊਜ਼ਿਕ ਹੌਲੀ ਕਰੂੰਗੇ ਭਾਜੀ। ਪਿੱਛੇ ਲੱਗਾ। ਬਸ ਗੋਲੇ ਬਸ।
ਨਹੀਂ ਭਰਾਵਾ, ਇੰਨੀ ਨਹੀਂ ਤੇਜ਼ ਹੈਗੀ।
ਆ ਪੂਰੇ ਦੀ, ਪੂਰੇ ਦੀ ਬਸ। ਸਾਈਡ ਤੇ ਹੋ ਜੀ, ਸਾਈਡ ਤੇ।
ਹੌਲੀ ਹੌਲੀ ਹੌਲੀ।
ਓਏ ਓਏ, ਰਹਿਣ ਦੇ, ਓਏ ਰਹਿਣ ਦੇ, ਓਏ ਰਹਿਣ ਦੇ, ਰਹਿਣ ਦੇ, ਰਹਿਣ ਦੇ। ਓਏ ਥੱਲਿਓਂ ਖਿੱਚ ਦੇ, ਥੱਲਿਓਂ ਖਿੱਚ ਦੇ। ਓਏ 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 ਗੋਲੇ ਬਾਜੀ ਪੈ ਜਾ। ਓ ਸਾਈਡ ਤੇ ਹੋ ਜਾ, ਓ ਸਾਈਡ ਤੇ ਹੋ ਜਾ। ਓਏ ਉਹਨੇ ਉਹ ਤੇ ਵੱਜਣਾ ਜਾ ਕੇ। ਨਹੀਂ ਨਹੀਂ, ਉਹਨੇ
ਨਹੀਂ ਲੱਗਦੀ ਭਰਾਵਾ ਮਸ਼ੀਨ ਤੇ ਕਾਹਦੇ।
ਉਹ ਤੇ ਡੈਕ ਕੇ ਉਹ ਮਾਰਨਾ। ਹੌਲੀ ਹੌਲੀ, ਪੂਰੇ ਉਹਨਾਂ ਦੇ ਰੰਗ ਹੀ ਉੱਡ ਗਏ। ਚੱਲ ਆ ਗਿਆ, ਆ ਗਿਆ। ਹੌਲੀ ਹੌਲੀ, ਓਏ ਹੌਲੀ।
ਲੱਗ ਜਾਣੀ ਭਈ।
ਨਹੀਂ, ਹੌਲੀ ਭਾਜੀ, ਹੌਲੀ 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 ਚਲਾ ਲੈਂਦੇ ਯਾਰ ਉਹਨੂੰ ਮੜ ਜਾ। ਜ਼ਿਆਦਾ ਤੇਜ਼ ਨਾ ਕਰੀ, ਹੌਲੀ ਹੌਲੀ।
ਤੂੰ ਕੁਛ ਨਹੀਂ ਪਿੰਦੇ ਐਵੇਂ।
ਉਹ ਰਹਿਣ ਦੇ ਤੂੰ, ਬਾਜੀ ਪਾਉਣੀ ਉਹਦੀ। ਪੂਰੇ ਸਾਈਡਾਂ ਤੇ ਛਾਲ ਮਾਰਦੀ ਆ ਤੇ ਇਦਾਂ।
ਪਤਾ ਸਾਰਾ ਕੁਝ ਯਾਰ।
ਚੱਲ ਦੇਖਦੇ ਪੂਰੇ ਹੋਣੇ ਕਹਿੰਦੇ ਪੂਰਾ ਕਬੱਡੀ ਖੇਲਦਾ। ਉਹ ਸਾਈਡ ਤੇ, ਸਾਈਡ ਤੇ। ਚੱਲ ਚੱਲ, ਓਏ ਹੌਲੀ, ਓਏ ਹੌਲੀ ਹੌਲੀ, ਓਏ ਗੋਲੇ।
ਦੌੜਦਾ ਸਹੀ ਪੂਰੇ। ਹੌਲੀ ਕਰ, ਹੌਲੀ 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 ਹੌਲੀ। ਓਏ, ਗੋਲੇ ਰਹਿਣ ਦੇ, ਹੌਲੀ। ਓਏ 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 ਓਏ, ਰੁਕ ਜਾ। ਗਾਣਾ ਹੋ ਜਾਵੇ ਇੱਕ ਇੰਗਲਿਸ਼ ਪੂਰਾ ਜੀ।
ਆਊਗਾ ਜੀ ਜ਼ਰੂਰ।
ਸੂਰਾਂ ਦੇ ਬਾਦਸ਼ਾਹ, ਇੱਕ ਉਦਾਂ ਗਾਣਾ ਸੁਣਾ ਦਿਓ ਕੋਈ।
ਤੇ ਮੈਂ ਤਾਂ ਉਹਦਾ ਹੀ ਸੁਣਾਉਂਗਾ।
ਕਿਹਦਾ?
ਰਿਮ ਝਿਮ ਰਿਮ ਝਿਮ ਪੈਂਦੀਆਂ ਕਣੀਆਂ।
ਉੱਚੀ। ਅਗਲਾ ਪੈਰਾ ਇੰਗਲਿਸ਼ ਚ।
ਖਾਨ ਸਾਹਿਬ ਤੇ।
ਨਹੀਂ, ਇੰਗਲਿਸ਼ ਅਗਲਾ ਪੈਰਾ।
ਅੱਜ ਦਿਲ ਤੇ ਲੱਗੀਆਂ।
ਨਹੀਂ ਨਹੀਂ, ਇੱਕ ਇੰਗਲਿਸ਼ ਚ ਆਹੀ ਲੈਣਾ।
ਚੱਲ ਸਹੀ ਆ, ਪਹੁੰਚ ਕੋਈ ਨਹੀਂ।
ਰੱਬ ਨੇ ਬਣਾਈ ਜੋੜੀ ਇੱਕ ਅੰਨ੍ਹਾ ਤੇ ਇੱਕ ਕੋਹੜੀ।
ਕਿਹਦਾ?
ਮੈਂ ਕਿਹਾ ਰੱਬ ਨੇ ਬਣਾਈ ਜੋੜੀ ਇੱਕ ਅੰਨ੍ਹਾ ਤੇ ਇੱਕ ਕੋਹੜੀ।
ਤਾਂ ਹੀ ਨਹੀਂ ਲਿਆਈਦਾ ਸਾਨੂੰ ਕਿਤੇ ਨਾਲ, ਤਾਂ ਹੀ ਨਹੀਂ ਲਿਆਈਦਾ। ਹਾਂ, ਕੰਮ ਕਰਨੋਂ ਨਹੀਂ ਹਟਦੇ। ਜਿਨ੍ਹਾਂ ਦੀਆਂ ਕਹਿੰਦੇ ਲਾਰਾਂ ਚੋਣੀਆਂ, ਉਹਦਾ ਨਾਲ ਆਇਆ ਹੋਇਆ। ਪੂਰਾ ਜੀ ਟੱਟੀਆਂ ਲਵਾ ਕੇ ਜਾਣਾ ਅੱਜ, ਦਵਾਈ ਮੇਰੇ ਵੱਲੋਂ ਆ ਤੁਹਾਨੂੰ, ਠੀਕ ਆ? ਹਟਣਾ ਨਹੀਂ ਅੱਜ। ਪੂਰੇ ਹੁਣੀ ਮਾਡਲ ਟਾਊਨ ਕਹਿੰਦੇ ਅੱਜ ਗੇੜੀਆਂ ਮਾਰਦੇ ਹੋਏ। ਪੂਰਾ ਜੀ ਤੁਰ ਕੇ ਗਾਣਾ ਹੋ ਜਾਵੇ ਇੱਕ ਗਾਣਾ ਇੰਗਲਿਸ਼ ਚ।
ਪੂਰਾ ਮਾਰੇ ਇੱਥੇ ਮਾਡਲ ਟਾਊਨ ਗੇੜੀਆਂ।
ਗਾਣਾ ਗਾਣਾ।
ਨੇ ਗੱਲ ਅੱਜ ਰੇਂਜ ਰੋਵਰ ਦੀ ਰੱਖੀ ਆ।
ਇੰਗਲਿਸ਼ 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 ਪੂਰਾ ਜੀ, ਇੰਗਲਿਸ਼।
ਇੰਗਲਿਸ਼ ਵੀ ਪੂਰਾ ਮਾਰੂਗਾ।
ਨਹੀਂ, ਇੰਗਲਿਸ਼ ਇੰਗਲਿਸ਼। ਬੁੱਧੂ, ਪੂਰੀਆਂ ਨਾਲ ਤਾਂ ਪਹਿਲੇ ਹੀ ਮੁਕਾ ਲੈਣੀਆਂ, ਸਿਲੰਡਰ ਧਾਕੇ ਦੇ ਮੂੰਹ 'ਚ ਜਦ ਤੱਕ। ਥੋੜਾ ਜਿਹਾ ਇਹਨੂੰ ਗਰਮ ਕਰ ਥੋੜਾ ਜਿਹਾ, ਇਹਨਾਂ ਤਾਂ ਢਿੱਡ ਭਰੇ, ਨਹੀਂ ਤਾਂ ਇਹਨਾਂ ਦੇ ਛੱਡਣੀਆਂ ਹੀ ਨਹੀਂ ਕਿਸੇ ਜੋਗੀਆਂ।
ਬਾਕੀ ਇਹ ਛਿੱਲਾਂ ਛੁੱਲਾਂ ਦੋ ਮੂਲੀਆਂ ਦੀਆਂ, ਖੀਰਿਆਂ ਦੀਆਂ, ਡੰਡਲ ਡੁੰਡਲ ਖਿਲਾਓ ਇਹਨੂੰ।
ਨਾਲ ਮਨਜੀਤ ਭਾਈ ਨੇ ਵੀ
ਡੰਡਲ ਡੁੰਡਲ ਦੇ ਹਲਵਾਈ ਭਾਜੀ, ਡੰਡਲ। ਹਾਂ ਭਾਜੀ ਹੁਣੀ ਆਏ ਸਪੀਕਰਾਂ ਵਾਲੇ, ਕਹਿੰਦੇ ਮੂੰਹ ਨਾਲ ਲਿਆਇਓ। ਭਾਜੀ ਹੁਣੀ ਕਿੰਨੇ ਪੈਸੇ ਹੋ ਗਏ ਭਾਜੀ?
ਕਹਿੰਦੇ ਜੋ ਦੇ ਦੇਣਗੇ, ਮੈਂ ਕਿਹਾ ਦੇ ਚਾਰ ਸੌ।
ਨਹੀਂ, ਨਾਲੇ-
ਪੈਸਿਆਂ ਦਾ ਮੈਂ ਕਿਹਾ ਕੀ ਕਰਨਾ, ਲੰਗਰ ਪਾ ਕੇ ਦੇ, ਨਿਆਣੇ ਛਕ ਲੈ।
ਤੇ ਉਸ ਤੋਂ ਬਾਅਦ ਨਾਲੇ ਇੱਕ ਇੱਕ ਹੈਪੀਡੈਂਟ ਵਰਡ ਖਾਈ।
ਹੈਪੀਡੈਂਟ ਖਾ ਲਾ ਭਾਜੀ, ਇਹ ਦੇ ਦਿੰਦੇ ਤੈਨੂੰ। ਕੀ ਕਹਿੰਦਾ?
ਭਾਜੀ ਕਹਿੰਦਾ ਚਾਰ ਸੌ ਰੁਪਏ ਸਪੀਕਰ, ਮੈਂ ਕਿਹਾ ਛੱਡ ਚਾਰ ਸੌ ਲਫਾਫਿਆਂ 'ਚ ਨਾਲੇ ਛੋਲੇ ਪਵਾ, ਖੱਟਾ ਜੇਬਾਂ 'ਚ ਪਵਾ, ਮੋਦੀ ਅੰਦਰ ਰਹਿ ਜਾਵੇ, ਚੌਂਦਾ ਜਾਵੇ।
ਆ ਗੋਲੇ ਹੁਣਾਂ ਦੇ ਕੰਮ ਦੇਖ ਲਓ, ਆਹ ਦੇਖ ਲਓ। ਕਹਿੰਦਾ ਖੱਟਾ ਵੀ ਲੈ ਕੇ ਜਾਣਾ, ਬਾਕੀ ਸਮਾਨ ਦੇਤਾ, ਹੁਣ ਖੱਟਾ ਵੀ ਲੈ ਕੇ ਜਾਣਾ। ਬਾਕੀ ਹੋਰ ਵੀਡੀਓ ਦੇਖਣ ਲਈ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ, ਤੇ ਸਨੈਪਚੈਟ ਦੀ ਆਈਡੀ ਹੈਗੀ ਆ ਜੀ ਬੀ ਪਵਾਰ ਥ੍ਰੀ, ਤੇ ਇੰਸਟਾਗ੍ਰਾਮ ਦੀ ਹੈਗੀ ਆ Powar dot singh, ਤੇ ਕਰ ਲਿਓ ਸਾਰੇ ਜਾਣੇ ਫੋਲੋ। ਫਿਰ ਜ਼ਿਆਦਾ ਵੀਡੀਓ ਆਪਾਂ ਉੱਤੇ ਹੀ ਪਾਈ ਦੀਆਂ, ਬਲੌਗ ਤਾਂ ਚਲੋ ਹਫਤੇ 'ਚ ਦੋ ਕੀ ਪਾਈਦੇ ਆ, ਤੇ ਕਰ ਲਿਓ ਬਾਕੀ ਅਕਾਊਂਟ ਵੀ ਫੋਲੋ। ਟਿਕਟੋਕ ਦੀ ਹੈਗੀ ਆ Powar dot singh ਜੀ, ਕਰ ਲਿਓ ਸਰਚ ਤੇ ਕਰ ਲਿਓ ਫੋਲੋ ਹੁਣ ਆਪੇ।